ਇੱਕ ਘਰ ਦੇ ਅੰਦਰ ਤਿੰਨ ਲੁਟੇਰੇ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਤੀ ਪਤਨੀ ਨੂੰ ਬੰਧਕ ਬਣਾਇਆ ਜਾਂਦਾ ਹੈ ਤੇ ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਘਰ ਦੇ ਵਿੱਚ ਸਾਰਾ ਹੀ ਸਮਾਨ ਉਹਨਾਂ ਦੇ ਵੱਲੋਂ ਫਰੋਲਿਆ ਜਾਂਦਾ ਹੈ ਤੇ ਘਰ ਦੇ ਵਿੱਚ ਰੱਖੀ ਕੀਮਤੀ ਚੀਜ਼ਾਂ ਅਤੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਲੁਟੇਰੇ ਫਰਾਰ ਹੋਏ ਨੇ। ਤਾਂ ਇਸ ਪੂਰੀ ਵਾਰਦਾਤ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਾਜ਼ਿਲਕਾ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਇਸ ਘਰ ਦੇ ਵਿੱਚ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਰਾਤ ਵੇਲੇ ਜਦੋਂ ਪਤੀ ਪਤਨੀ ਸੋ ਰਹੇ ਸੀ ਤਾਂ ਇਸੇ ਵੇਲੇ ਤਿੰਨ ਲੁਟੇਰੇ ਜਿਹੜੇ ਨੇ ਘਰ ਦੇ ਅੰਦਰ ਦਾਖਲ ਹੁੰਦੇ ਨੇ। ਪਤੀ ਪਤਨੀ ਨੂੰ ਬੰਧਕ ਬਣਾਇਆ ਜਾਂਦਾ ਹੈ। ਉਹਨਾਂ ਕੋਲ ਤੇਜ਼ਧਾਰ ਹਥਿਆਰ ਅਤੇ ਬੰਦੂਕ ਹੁੰਦੀ ਹੈ, ਜਿਨ੍ਹਾਂ ਦੇ ਆਧਾਰ ਦੇ ਉੱਤੇ ਪਤੀ ਪਤਨੀ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਬੰਧਕ ਬਣਾ ਕੇ ਸਾਰਾ ਹੀ ਘਰ ਜਿਹੜਾ ਆ ਫਰੋਲ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਜਿਹੜੇ ਸੋਨੇ ਚਾਂਦੀ ਦੇ ਗਹਿਣੇ ਰੱਖੇ ਹੋਏ ਸੀ, ਨਕਦੀ ਰੱਖੀ ਹੋਈ ਸੀ, ਉਹ ਲੁੱਟ ਕੇ ਲੁਟੇਰੇ ਮੌਕੇ ਤੋਂ ਫਰਾਰ ਹੋਏ ਨੇ। ਤਾਂ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਘਰ ਦੇ ਵਿੱਚ ਸਾਰਾ ਹੀ ਸਮਾਨ ਇੱਧਰ ਉੱਧਰ ਖਿਲਰਿਆ ਹੋਇਆ ਹੈ, ਕਿਉਂਕਿ ਘਰ ਦੇ ਵਿੱਚ ਸਾਰਾ ਹੀ ਸਮਾਨ ਲੁਟੇਰਿਆਂ ਦੇ ਵੱਲੋਂ ਫਰੋਲਿਆ ਜਾਂਦਾ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਲੁਟੇਰੇ 2.5 ਘੰਟੇ ਘਰ ਦੇ ਵਿੱਚ ਮੌਜੂਦ ਰਹਿੰਦੇ ਨੇ। ਰਾਤ ਦੇ 12:30 ਵਜੇ ਲੁਟੇਰੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੜਕੇ 3 ਵਜੇ ਤੱਕ ਘਰ ਦੇ ਵਿੱਚ ਮੌਜੂਦ ਰਹਿੰਦੇ ਨੇ। ਤਾਂ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉੱਥੇ ਹੀ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਫੋਨ ਲਾਈਨ ਤੇ ਤਜਿੰਦਰ ਸਾਡੇ ਨਾਲ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਤਜਿੰਦਰ, ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ? ਲੁੱਟ ਦੀ ਵੱਡੀ ਵਾਰਦਾਤ ਵਾਪਰੀ ਹੈ।
ਮੈਡਮ, ਸਮਾਜ ਵਿਰੋਧੀ ਅਨਸਰ ਲੁਟੇਰੇ ਇੰਨੇ ਕੁ ਹਾਵੀ ਹੋ ਚੁੱਕੇ ਫਾਜ਼ਿਲਕਾ ਦੇ ਵਿੱਚ, ਜਿੱਥੇ ਕਿ ਇਹ ਬੇਧੜਕ ਹੋ ਕੇ ਫਾਜ਼ਿਲਕਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰ ਰਹੇ ਨੇ ਤੇ ਇਹਨਾਂ ਦਾ ਮੁੱਖ ਨਿਸ਼ਾਨਾ ਉਹ ਬਜ਼ੁਰਗ ਹੁੰਦੇ ਨੇ ਜਿਹੜੇ ਘਰ ਦੇ ਵਿੱਚ ਇਕੱਲੇ ਨੇ।
ਜੀ।
ਇਹ ਬਜ਼ੁਰਗ ਦੰਪਤੀ ਰਾਤ ਇਕੱਲੀ ਸੀ ਔਰ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ ਤਿੰਨ ਲੁਟੇਰੇ, ਜਿਨ੍ਹਾਂ ਨੇ ਬੰਦੂਕ ਅਤੇ ਤੇਜ਼ ਧਾਰ ਹਥਿਆਰਾਂ ਦੀ ਨੋਕ ਤੇ ਇਹਨਾਂ ਨੂੰ ਲੁੱਟਿਆ।
ਜੀ।
3 ਘੰਟੇ ਇਹ ਘਟਨਾ ਨੂੰ ਉਹਨਾਂ ਨੇ ਅੰਜਾਮ ਦਿੱਤਾ ਔਰ ਬੇਧੜਕ ਹੋ ਕੇ ਇਹਨਾਂ ਲੋਕਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਨੇ, ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੀ ਨਾਕਾਮੀ ਇੰਨੀ ਵੱਧ ਚੁੱਕੀ ਹੈ ਕਿ ਲੁਟੇਰਿਆਂ ਦੇ ਹੌਸਲੇ ਵੱਧ ਚੁੱਕੇ ਨੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਫਾਜ਼ਿਲਕਾ ਦੇ ਵਿੱਚ ਆਮ ਹੋ ਚੁੱਕੀਆਂ ਨੇ।
ਹੂੰ ਜੀ ਜੀ ਜੀ, ਪੁਲਿਸ ਦੇ ਹੱਥ ਕੁਝ ਲੱਗਾ ਹੋਵੇ, ਕੋਈ CCTV ਤਸਵੀਰਾਂ ਸਾਹਮਣੇ ਆਈਆਂ ਹੋਣ?
ਹਜੇ ਤੱਕ ਕੁਝ ਐਸਾ ਨਹੀਂ ਹੈ ਜੀ।
ਜੀ।
ਫਾਜ਼ਿਲਕਾ ਦੇ ਵਿੱਚ ਹਾਲਾਤ ਇਹ ਬਣ ਗਏ ਨੇ ਕਿ ਚੋਰ ਤੇ ਲੁਟੇਰੇ ਜਿਹੜੇ ਘਰ ਦੀ ਟੂਟੀਆਂ ਵੀ ਨਹੀਂ ਛੱਡ ਰਹੇ ਔਰ ਫਾਜ਼ਿਲਕਾ ਸਿਟੀ ਪੁਲਿਸ ਦੇ ਜਿਹੜੇ ਇੰਚਾਰਜ ਨੇ ਉਹ ਗਹਿਰੀ ਨੀਂਦ ਦੇ ਵਿੱਚ ਸੋ ਰਹੇ ਨੇ।
ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਫਾਜ਼ਿਲਕਾ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਘਰ ਵਾਲਿਆਂ ਨੂੰ ਕਈ ਘੰਟੇ ਬੰਧਕ ਬਣਾ ਕੇ, ਤਕਰੀਬਨ 3 ਘੰਟੇ ਜਿਹੜਾ ਆ ਬੰਧਕ ਬਣਾਇਆ ਜਾਂਦਾ ਹੈ ਤੇ ਫਿਰ ਘਰ ਦਾ ਸਾਰਾ ਹੀ ਸਮਾਨ ਫਰੋਲ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਜਿਹੜੇ ਸੋਨੇ ਚਾਂਦੀ ਦੇ ਗਹਿਣੇ ਰੱਖੇ ਹੋਏ ਸੀ, 3 ਲੱਖ ਦੇ ਕਰੀਬ ਨਕਦੀ ਜਿਹੜੀ ਰੱਖੀ ਹੋਈ ਸੀ ਉਹ ਲੁੱਟ ਕੇ ਲੁਟੇਰੇ ਫਰਾਰ ਹੋਏ ਨੇ। ਤਾਂ ਬਜ਼ੁਰਗ ਪਤੀ ਪਤਨੀ ਨੇ ਜੋ ਘਰ ਦੇ ਵਿੱਚ ਇਕੱਲੇ ਸੀਗੇ ਕਿ ਇਸੇ ਦੌਰਾਨ ਦੇਰ ਰਾਤ ਲੁਟੇਰੇ ਘਰ ਦੇ ਅੰਦਰ ਦਾਖਲ ਹੁੰਦੇ ਨੇ। 3 ਲੁਟੇਰੇ ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਕਿਹਨਾਂ ਲੁਟੇਰਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਘਰ ਦੇ ਅੰਦਰ ਦੀਆਂ ਤਸਵੀਰਾਂ ਨੇ। ਘਰ ਦਾ ਸਾਰਾ ਹੀ ਸਮਾਨ ਇੱਧਰ ਉੱਧਰ ਖਿਲਰਿਆ ਹੋਇਆ ਹੈ ਕਿਉਂਕਿ ਘਰ ਦਾ ਇੱਕ ਇੱਕ ਸਮਾਨ ਲੁਟੇਰਿਆਂ ਦੇ ਵੱਲੋਂ ਫਰੋਲ ਕੇ ਰੱਖ ਦਿੱਤਾ ਗਿਆ ਹੈ। ਘਰ ਦੇ ਵਿੱਚ ਪਿਆ ਕੀਮਤੀ ਸਮਾਨ, ਸੋਨੇ ਚਾਂਦੀ ਦੇ ਗਹਿਣੇ ਤੇ ਹੋਰ ਨਕਦੀ ਵੀ ਲੈ ਕੇ ਇਹ ਲੁਟੇਰੇ ਜਿਹੜੇ ਨੇ ਫਰਾਰ ਹੋਏ ਨੇ। ਤਕਰੀਬਨ 3 ਘੰਟੇ ਜਿਹੜੇ ਲੁਟੇਰੇ ਆ, ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਹੀ ਰਹਿੰਦੇ ਨੇ। ਰਾਤ ਨੂੰ 12:30 ਵਜੇ ਦੇ ਕਰੀਬ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਤੜਕੇ 3 ਵਜੇ ਤੱਕ ਘਰ ਦੇ ਵਿੱਚ ਮੌਜੂਦ ਰਹਿੰਦੇ ਨੇ। ਇਸ ਪੂਰੀ ਵਾਰਦਾਤ ਤੋਂ ਬਾਅਦ ਪੂਰੇ ਹੀ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਜੇਕਰ ਕਿਤੇ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਨੇੜੇ ਤੇੜੇ ਦੇ ਲੋਕ ਵੀ ਜਿਹੜੇ ਨੇ ਉਹ ਘਬਰਾ ਜਾਂਦੇ ਨੇ।
ਪਤਾ ਜੀ ਕੀ ਨਾਮ ਹੈ ਜੀ?
ਸਵਰਨਾ ਬਾਈ।
ਕੀ ਗੱਲ ਹੋ ਗਈ?
ਬੇਟਾ, ਰਾਤੀ ਅਸੀਂ ਤਾਂ ਸੁੱਤੇ ਪਏ ਸੀ, 12, 12:30 ਦਾ ਟਾਈਮ ਸੀ। ਮੈਂ ਤਾਂ ਜਾਗਦੀ ਪਈ ਸੀ, ਇੱਥੇ ਪਈ ਸੀ ਤੇ ਬਸ ਯਕਦਮ ਹੀ ਬੂਹਾ ਸਾਡਾ ਖੁੱਲ੍ਹਾ ਸੀ। ਉਹਨੇ ਇੱਕ ਬੂਹਾ ਖੋਲ੍ਹਿਆ ਤੇ ਬਸ ਇੱਕ ਮੈਂ ਕਿਹਾ, ਕੌਣ ਜੇ? ਉਹਨਾਂ ਮੈਨੂੰ ਬਸ ਉੱਤੇ ਕਰ ਨੱਪ ਲਿਆ ਮੂੰਹ। ਮੂੰਹ ਨੱਪਿਆ ਤੇ ਬਸ ਉੱਤੋਂ ਆਂਦੇ, ਜੇ ਬੋਲੇਗੀ ਤਾਂ ਤੈਨੂੰ ਅਸੀਂ ਮਾਰ ਦੇਣਾ। ਇੱਧਰ ਅੰਕਲ ਤੁਹਾਡੇ ਸੁੱਤੇ ਪਏ ਸੀ। ਇਹ ਇੱਕ ਵਾਰੀ ਕਹਿੰਦੇ, ਕੀ ਹੋ ਗਿਆ? ਬਸ ਇਹਦੇ ਮੈਨੂੰ ਦੋ ਜਣੇ ਪੈ ਗਏ, ਇਹਨੂੰ ਫੜ ਲਿਆ ਨੇ, ਨੱਪ ਲਿਆ ਨੇ, ਬਾਹਾਂ ਬੂਹਾਂ ਮੂੰਹ ਮਾ ਬੰਨ੍ਹ ਦਿੱਤਾ ਨੇ, ਹੱਥ ਵੀ ਬੰਨ੍ਹ ਦਿੱਤੇ, ਪੈਰ ਵੀ, ਅੱਖਾਂ ਵੀ। ਮੇਰੇ ਹੱਥ ਬੰਨ੍ਹ ਦਿੱਤੇ ਨੇ, ਮੂੰਹ ਬੰਨ੍ਹ ਦਿੱਤਾ ਨੇ।
ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਇੱਥੇ ਅੰਦਰ ਹੀ ਹੈਗੇ ਸੀ। ਸਾਨੂੰ ਬਾਹਰ ਦਾ ਪਤਾ ਨਹੀਂ ਕੋਈ ਇੰਨੇ ਜਣੇ ਹੈਗੇ ਸੀ, ਕਿੰਨੇ ਨਹੀਂ ਸੀ।
ਜੀ, ਕੀ ਕੀ ਚੋਰੀ ਹੋਇਆ, ਕੁਝ ਵੇਖਿਆ ਜੀ?
ਚੋਰੀ ਮੇਰਾ ਕੰਨਾਂ ਦੇ ਹੈਗੇ ਸੀ ਤੋਲਾ ਸੋਨੇ ਦਾ, ਹੱਥਾਂ 'ਚ ਚੂੜੀਆਂ ਹੈਗੀਆਂ ਸੀ, ਗਲ ਵਿੱਚ ਹੈਗਾ ਸੀ ਅੱਧਾ ਤੋਲਾ ਸੋਨੇ ਦਾ, ਉਹ ਲੈ ਗਏ ਸੀ। 10,000 ਰੁਪਈਆ ਹੈਗਾ ਸੀ।
ਪੁਲਿਸ ਨੂੰ ਪਤਾ ਜੀ ਕੀ ਨਾਮ ਹੈ ਜੀ?
ਸਵਰਨਾ ਬਾਈ।
ਕੀ ਗੱਲ ਹੋ ਗਈ?
ਬੇਟਾ, ਰਾਤੀ ਅਸੀਂ ਤਾਂ ਸੁੱਤੇ ਪਏ ਸੀ, 12, 12:30 ਦਾ ਟਾਈਮ ਸੀ। ਮੈਂ ਤਾਂ ਜਾਗਦੀ ਪਈ ਸੀ, ਇੱਥੇ ਪਈ ਸੀ ਤੇ ਬਸ ਯਕਦਮ ਹੀ ਬੂਹਾ ਸਾਡਾ ਖੁੱਲ੍ਹਾ ਸੀ। ਉਹਨੇ ਇੱਕ ਬੂਹਾ ਖੋਲ੍ਹਿਆ ਤੇ ਬਸ ਇੱਕ ਮੈਂ ਕਿਹਾ, ਕੌਣ ਜੇ? ਉਹਨਾਂ ਮੈਨੂੰ ਬਸ ਉੱਤੇ ਕਰ ਨੱਪ ਲਿਆ ਮੂੰਹ। ਮੂੰਹ ਨੱਪਿਆ ਤੇ ਬਸ ਉੱਤੋਂ ਆਂਦੇ, ਜੇ ਬੋਲੇਗੀ ਤਾਂ ਤੈਨੂੰ ਅਸੀਂ ਮਾਰ ਦੇਣਾ। ਇੱਧਰ ਅੰਕਲ ਤੁਹਾਡੇ ਸੁੱਤੇ ਪਏ ਸੀ। ਇਹ ਇੱਕ ਵਾਰੀ ਕਹਿੰਦੇ, ਕੀ ਹੋ ਗਿਆ? ਬਸ ਇਹਦੇ ਮੈਨੂੰ ਦੋ ਜਣੇ ਪੈ ਗਏ, ਇਹਨੂੰ ਫੜ ਲਿਆ ਨੇ, ਨੱਪ ਲਿਆ ਨੇ, ਬਾਹਾਂ ਬੂਹਾਂ ਮੂੰਹ ਮਾ ਬੰਨ੍ਹ ਦਿੱਤਾ ਨੇ, ਹੱਥ ਵੀ ਬੰਨ੍ਹ ਦਿੱਤੇ, ਪੈਰ ਵੀ, ਅੱਖਾਂ ਵੀ। ਮੇਰੇ ਹੱਥ ਬੰਨ੍ਹ ਦਿੱਤੇ ਨੇ, ਮੂੰਹ ਬੰਨ੍ਹ ਦਿੱਤਾ ਨੇ।
ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਇੱਥੇ ਅੰਦਰ ਹੀ ਹੈਗੇ ਸੀ। ਸਾਨੂੰ ਬਾਹਰ ਦਾ ਪਤਾ ਨਹੀਂ ਕੋਈ ਇੰਨੇ ਜਣੇ ਹੈਗੇ ਸੀ, ਕਿੰਨੇ ਨਹੀਂ ਸੀ।
ਜੀ, ਕੀ ਕੀ ਚੋਰੀ ਹੋਇਆ, ਕੁਝ ਵੇਖਿਆ ਜੀ?
ਚੋਰੀ ਮੇਰਾ ਕੰਨਾਂ ਦੇ ਹੈਗੇ ਸੀ ਤੋਲਾ ਸੋਨੇ ਦਾ, ਹੱਥਾਂ 'ਚ ਚੂੜੀਆਂ ਹੈਗੀਆਂ ਸੀ, ਗਲ ਵਿੱਚ ਹੈਗਾ ਸੀ ਅੱਧਾ ਤੋਲਾ ਸੋਨੇ ਦਾ ਉਹ ਲੈ ਗਏ ਸੀ, 10 ਕੁ ਹਜ਼ਾਰ ਰੁਪਈਆ ਹੈਗਾ ਸੀ।
ਪੁਲਿਸ ਨੂੰ ਇਤਲਾਹ ਕੀਤੀ ਹੈ?
ਤੇ ਹਾਂਜੀ।
ਪੁਲਿਸ ਨੂੰ ਇਤਲਾਹ ਕੀਤੀ ਹੈ?
ਆ ਗਏ ਨੇ ਵੀਰ, ਘਰ ਆਏ ਨੇ।
ਅੱਛਾ।
ਤੇ ਅਜੇ ਕੋਈ ਨਹੀਂ ਪਹੁੰਚੀ ਪੁਲਿਸ ਵੀ।
ਅੱਛਾ, ਜੇ ਬੰਦੇ ਵੇਖੇ ਜਾਂ ਤਾਂ ਪਤਾ ਲੱਗ ਜਾਏਗਾ ਤੁਹਾਨੂੰ ਬੰਦੇ ਕਿਹੜੇ ਸੀ?
ਨਹੀਂ, ਬੰਦੇ ਪਛਾਣ ਨਹੀਂ ਪੂਰੀ ਹੈਗੀ।
ਉਹਨਾਂ ਦੇ ਮੂੰਹ ਤੇ ਨਕਾਬ ਜਿਹੇ ਯਾਨੀ ਕਿ ਚੜੇ ਸਨ, ਮੂੰਹ ਢੱਕੇ ਸਨ।
ਮੂੰਹ ਤੇ ਬੰਨੇ ਹੋਏ ਸੀ ਕੱਪੜੇ ਨਹੀਂ ਪਤਾ ਲੱਗਦਾ।
ਜੀ।
ਚਿਮਨ ਸਿੰਘ ਜੀ।
ਕੀ ਗੱਲ ਹੋ ਗਈ?
ਆਹ ਪੜੋਸ ਦੇ ਵਿੱਚ ਚੋਰੀ ਹੋ ਗਈ ਰਾਤ ਹੀ। ਆਏ ਸੀ ਚਾਰ ਜਣੇ ਹੈਗੇ ਸੀਗੇ ਅੰਦਰ, ਤਾਂ ਤਿੰਨ ਜਣੇ ਸੀਗੇ, ਇੱਕ ਬਾਹਰ ਸੀ ਸ਼ਾਇਦ।
ਅੱਛਾ।
ਤੇ ਲੁੱਟ ਕੇ ਲੈ ਗਏ ਸਮਾਨ ਕਾਫੀ, 2-2.5 ਲੱਖ ਦਾ ਨੁਕਸਾਨ ਹੋ ਗਿਆ।
ਪੁਲਿਸ ਨੂੰ ਇਤਲਾਹ ਦਿੱਤੀ?
ਹਾਂ, ਪੁਲਿਸ ਨੂੰ ਅਸੀਂ ਰਾਤ ਮਤਲਬ ਕਿ ਇੱਕ ਕਰਦੇ ਰਹੇ ਸੀ, ਮਤਲਬ ਕਿ ਇੱਕ ਦੋ ਫੋਨ ਕਰਾਇਆ ਸੀ, ਪਰ ਫੋਨ ਉਹਨੇ ਚੱਕਿਆ ਨਹੀਂ ਜੀ। ਫਿਰ ਉਸ ਤੋਂ ਬਾਅਦ ਸੁਬਾਹ ਅਸੀਂ ਇਤਲਾਹ ਦੇ ਕੇ ਆਏ 6 ਤੇ ਹਾਲਾਂ ਤੱਕ ਆਏ ਨਹੀਂ ਜੀ।
ਅੱਛਾ ਜੀ।
ਇਹ ਬਸ ਐਵੇਂ ਹੀ ਹੈ ਵੀ ਇਹ ਅੱਜ ਕੱਲ੍ਹ ਪੁਲਿਸ ਦਾ ਪ੍ਰਸ਼ਾਸਨ ਦਾ ਵੀ ਐਵੇਂ ਹੈ, ਸਾਰਾ ਚੋਰਾਂ ਨੇ ਛੱਡਿਆ ਹੈ।
ਮਤਲਬ ਕਿ
ਕੋਈ ਲਾਉਣ ਆਉਣ ਦੀ ਅੱਡ ਕੋਈ ਹੈ ਹੀ ਨਹੀਂ ਵੀ ਜਿਹੜਾ ਕੋਈ ਬੰਦਾ ਕਿਸੇ ਨੂੰ ਕੋਈ ਹੋ ਜਾਂਦੀ ਹੈ, ਨੁਕਸਾਨ ਹੋ ਜਾਂਦਾ ਵੀ ਉਹਨਾਂ ਕੋਲ ਜਾ ਭੱਜ ਪਹੁੰਚਣ। ਹੁਣ ਇੰਨੀ ਦੇਰ ਹੋ ਗਈ, ਸਵੇਰੇ 6 ਵਜੇ ਦੀ ਗੱਲ ਤੇ 9 ਵਜੇ ਨਾਲੇ ਹੋ ਗਏ ਤੇ ਅਜੇ ਤੱਕ ਕੋਈ ਬੰਦਾ ਨਹੀਂ ਆਇਆ।
ਬਸ ਜੀ, ਪੁਲਿਸ ਮਤਲਬ ਕਿ ਸਾਰੇ ਸ਼ਹਿਰ ਦੇ ਹੁਣ ਦੇਖੀਏ ਤਾਂ ਬੁਰਾ ਹਾਲ ਹੈ ਜੀ, ਜੋ ਵੀ ਆ ਹਨਾ, ਚੋਰਾਂ ਦੇ ਹਵਾਲੇ ਕੀਤਾ ਆ।
ਇਹ ਸਾਰਾ ਕੋਈ ਚੋਰਾਂ ਦੇ ਹਵਾਲੇ ਕੀਤਾ, ਕੋਈ ਮੋਟਰਸਾਈਕਲ ਜਾਂਦਾ ਚਾਂ ਖੋਹ ਲੈਂਦੇ, ਮੋਬਾਈਲ ਖੋਹ ਲੈਂਦੇ ਆ। ਜਾਂ ਘਰੇ ਡਕੈਤੀਆਂ ਇੰਨੀਆਂ ਵੱਧ ਗਈਆਂ ਵੀ ਘਰੇ ਆ ਕੇ ਵੀ ਬੰਨ੍ਹ ਕੇ ਸਾਰੇ ਪਰਿਵਾਰ ਦਾ 2.5-3 ਲੱਖ ਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ।
ਵਾਰਦਾਤ ਘਰ ਦੇ ਮਾਲਕਾਂ ਦੇ ਦੱਸਣ ਮੁਤਾਬਕ ਨਾ ਰਾਤ ਨੂੰ ਸਾਢੇ ਕੁ 12 ਵਜੇ, 12:15 ਵਜੇ ਕੋਈ ਅਣਪਛਾਤੇ ਤਿੰਨ ਨੌਜਵਾਨ ਆਏ ਨੇ, ਜਿਨ੍ਹਾਂ ਦੇ ਹੱਥ 'ਚ ਕੋਈ ਮਾਰੂ ਹਥਿਆਰ ਸਨ, ਕਾਪੇ ਕੁੱਪੇ ਇੱਦਾਂ ਦੇ ਵੀ, ਉਹਨਾਂ ਕੋਲ ਪਿਸਤੌਲ ਵੀ ਸੀ ਚਿੱਟੇ ਰੰਗ ਦਾ।
ਹੂੰ ਹੂੰ
ਤੇ ਆ ਕੇ ਤੇ ਇਹਨਾਂ ਦੇ ਘਰ ਦੇ ਗੇਟ ਢੋਏ ਹੋਏ ਸੀ, ਲੱਗੇ ਨਹੀਂ ਸੀ, ਖੋਲ੍ਹ ਕੇ ਤੇ ਇਹਨਾਂ ਦੇ ਮੂੰਹਾਂ ਬੰਨ੍ਹ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਜੀ ਹੂੰ
ਕੋਈ ਨਗਦੀ ਲੈ ਗਏ ਨੇ 15-20 ਹਜ਼ਾਰ, ਕੋਈ ਹਾਰ ਸੀ ਇਹਨਾਂ ਦੇ ਰਿਟਾਇਰਮੈਂਟ ਦੇ, ਰਿਟਾਇਰਮੈਂਟ ਹੋਇਆ ਸੀ ਪੱਲੇਦਾਰਾਂ ਚੋਂ, 30-40 ਹਜ਼ਾਰ ਉਹ ਲੈ ਗਏ ਨੇ।
ਹੂੰ ਜੀ
ਕੋਈ 2 ਤੋਲੇ ਸੋਨਾ ਲੈ ਗਏ, ਚਾਂਦੀ ਲੈ ਗਏ ਨੇ।
ਜੀ ਜੀ।
ਕੋਈ ਇੱਥੇ ਇਹਨਾਂ ਦੇ ਫਰੋਲਾ ਫਰਾਲੀ ਕਰਦੇ ਰਹੇ ਨੇ।
ਸਰ, ਕਿੰਨੇ ਘੰਟੇ ਜਿਹੜੇ ਲੁਟੇਰੇ ਜਿਹੜੇ ਰਹੇ ਨੇ ਘਰ ਦੇ ਅੰਦਰ ਜੀ?
ਇਹਨਾਂ ਦੇ ਦੱਸਣ ਮੁਤਾਬਕ ਕੋਈ 2, 2.25 ਘੰਟੇ ਇੱਥੇ ਰਹੇ ਨੇ।
ਹੂੰ। ਤੇ ਜੇ ਟੋਟਲ ਨੁਕਸਾਨ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ ਸੀਗਾ?
ਟੋਟਲ ਨੁਕਸਾਨ 3 ਕੁ ਲੱਖ ਦਾ ਹੈ ਕਰੀਬ।
ਅੱਛਾ, ਤੇ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਜੋ ਦੱਸਿਆ ਗਿਆ ਜੀ ਇਹਨਾਂ ਵੱਲੋਂ?
ਇਹਨਾਂ ਮੁਤਾਬਕ ਵੀ ਆਏ ਨੇ, ਹੁਣ ਇਹਨਾਂ ਦਾ ਗੇਟ ਵੀ ਬਾਹਰ ਦਾ ਲੱਗਾ ਹੈ, ਇਹ ਆਂਦੇ ਵੀ ਯਕਦਮ ਸਾਡੇ ਘਰ ਦੇ ਅੰਦਰ ਹੀ ਐਂਟਰ ਹੋ ਗਏ ਨੇ।
ਹੂੰ ਹੂੰ
ਇਹ ਹੁਣ ਵੇਖਣਾ, ਤਫਤੀਸ਼ ਕਰਨੇ, ਪਤਾ ਆਸ ਪਾਸ ਵੇਖਣੇ ਵੀ ਕਿਸ ਤਰ੍ਹਾਂ ਆਏ, ਕਿਵੇਂ ਗਏ, ਕਿਵੇਂ ਲੰਘੇ ਟੱਪ ਕੇ।
ਹੂੰ
ਉਹ ਗੇਟ ਇਹਨਾਂ ਦਾ ਲੋਹੇ ਦਾ ਬੜਾ ਵੱਡਾ ਲੱਗਿਆ ਹਨਾ, ਕਿਸ ਤਰੀਕੇ ਛੱਤਾਂ ਰਾਹੀਂ ਆਏ, ਕਿਵੇਂ ਆਏ, ਪਤਾ ਕਰਨਾ, ਵੈਰੀਫਾਈ ਕਰਨਾ।
ਜੀ। ਇਹ ਬੰਧਕ ਬਣਾਏ ਗਏ ਸੀਗੇ ਜੀ?
ਆ ਇਹਨਾਂ ਮੁਤਾਬਕ ਹੈ ਵੀ ਆ ਕੇ ਸਾਨੂੰ ਨਾ ਮੂੰਹ ਮਾ ਬੰਨ੍ਹ ਲਿਆ
ਹੂੰ ਤੁਸੀਂ ਹੁਣ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲਿਆ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਲੱਗ ਰਿਹਾ ਜੀ ਤੁਹਾਨੂੰ?
ਹਾਲਾਤ ਤਾਂ ਹੁਣ ਤਫਤੀਸ਼ ਕਰਨੇ ਆ ਡੂੰਘਾਈ ਨਾਲ, ਠੀਕ ਹੈ ਨਾ?
ਹੂੰ।
ਡੰਪ ਚੱਕਣੇ ਆ ਵੀ ਇੱਥੇ ਕਿਹੜੇ ਕਿਹੜੇ ਆਏ ਸੀ, ਕੀ ਮੋਬਾਈਲਾਂ ਨਹੀਂ ਇਲੈਕਟ੍ਰੋਨਿਕ ਨਹੀਂ ਪਤਾ ਲੱਗੂਗਾ।
ਹੂੰ। ਇਹ ਘਰੇ ਇਕੱਲੇ ਹੀ ਸੀਗੇ ਦੋ?
ਇਹ ਦੋਨੇ ਸੀ ਜੀ।
ਮੁਹੱਲੇ ਦੇ ਲੋਕ ਕਾਫੀ ਇਕੱਠੇ ਹੋਏ, ਰੋਸ਼ ਬੜਾ ਲੋਕਾਂ 'ਚ, ਕਹਿੰਦੇ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਸਰ।
ਚੋਰੀਆਂ ਕੋਈ ਸਿਆਲ ਹੀ ਧੁੰਦ ਪੈਂਦੀ ਏ, ਪਰ ਸਾਡੇ PCR ਚੱਲਦੇ ਨੇ ਤਿੰਨ ਚਾਰ ਪੰਜ ਵਾਰ, ਰਾਤ ਨੂੰ ਗਸ਼ਤ ਵੀ ਚੱਲਦੀ ਏ, ਪਰ ਥੋੜ੍ਹਾ ਹਨੇਰੇ ਧੁੰਦ ਧਾਂਦ ਦਾ ਫਾਇਦਾ ਉਠਾਉਂਦੇ ਹੋਏ ਰਾਤ ਨੂੰ ਕੋਈ ਨਾ ਕੋਈ ਵਾਰਦਾਤ ਕਰ ਜਾਂਦੇ।
ਠੀਕ ਠੀਕ।
ਪਤਾ ਜੀ ਕੀ ਨਾਮ ਹੈ ਜੀ?
ਸਵਰਨਾ ਬਾਈ।
ਕੀ ਗੱਲ ਹੋ ਗਈ ਜੀ?
ਬੇਟਾ, ਰਾਤੀ ਅਸੀਂ ਤਾਂ ਸੁੱਤੇ ਪਏ ਸੀ, 12, 12:30 ਦਾ ਟਾਈਮ ਸੀ। ਮੈਂ ਤਾਂ।